ਅੰਕਲ, ਕੀ ਨਾਮ ਹੈ ਜੀ ਤੁਹਾਡਾ?
ਦਲਜੀਤ ਸਿੰਘ।
ਜੀ, ਕੀ ਤੁਹਾਡੇ ਨਾਲ ਘਟਨਾ ਵਾਪਰੀ ਸੀ, ਕਿਸ ਤਰ੍ਹਾਂ ਨਾਲ ਫਰਾਡ ਹੋਇਆ ਸੀ, ਦੱਸੇਂਗੇ?
ਇਸ ਤਰ੍ਹਾਂ ਮੈਨੂੰ ਇਸ ਤਰ੍ਹਾਂ ਨਾ ਇੱਕ ਮੈਸੇਜ ਆਇਆ ਸੀਗਾ।
ਉੱਚੀ। ਹਾਂ।
ਉਹ ਮੇਰੇ ਬੇਟਾ ਨਾ ਫੈਕਟਰੀ ਰਨ ਕਰਦਾ, ਉਹਦੀ ਪ੍ਰੋਪਰਾਈਟਰ ਮਿਸਿਸ ਹੈਗੀ ਅਤੇ ਮੇਰੇ ਟੈਲੀਫੋਨ ਨਾਲ ਹੀ ਉਹਨਾਂ ਦਾ ਲਿੰਕ ਹੈਗਾ ਸਾਰਾ। ਉਹ ਮੈਸੇਜ ਆਇਆ ਕਿ ਤੁਸੀਂ ਫੈਕਟਰੀ ਦਾ ਬਿੱਲ ਜਮ੍ਹਾਂ ਨਹੀਂ ਕਰਾਇਆ ਅਤੇ ਕਿਉਂ ਤੁਹਾਡਾ ਜੇ ਨਹੀਂ ਕਰਾਓਗੇ, ਸ਼ਾਮ ਦੇ 6 ਵਜੇ ਤੱਕ ਤੁਹਾਡਾ ਕਨੈਕਸ਼ਨ ਕੱਟ ਦਿੱਤਾ ਜਾਏਗਾ। ਉਹ ਜਿਸ ਨੰਬਰ ਤੋਂ ਆਇਆ ਸੀ, ਮੈਂ ਉਸ ਨੰਬਰ 'ਤੇ ਰਿੰਗ ਮਾਰੀ। ਮੈਂ ਕਿਹਾ ਜੀ, ਟੈਲੀਫੋਨ ਦਾ ਬਿੱਲ ਸਾਡਾ ਜਮ੍ਹਾਂ ਹੈਗਾ, ਤੁਸੀਂ ਕਿਸ ਤਰ੍ਹਾਂ ਕੱਟ ਦੋਗੇ? ਉਹ ਨਹੀਂ, ਤੁਹਾਡਾ ਨਾ ਉਹ ਬਿੱਲ ਲਿੰਕ ਨਹੀਂ ਹੋਇਆ, ਜਮ੍ਹਾਂ ਤਾਂ ਹੋਇਆ, ਲਿੰਕ ਨਹੀਂ ਹੋਇਆ। ਮੈਂ ਲਿੰਕ ਦਾ ਕੀ ਮਤਲਬ ਹੈ? ਕਹਿੰਦਾ ਲਿੰਕ ਪਟਿਆਲੇ ਤੋਂ ਹੋਣਾ। ਅਤੇ ਉਹ ਮੈਂ ਕਿਹਾ ਉਹਦੇ ਕਿੰਨੇ ਪੈਸੇ? ਕਹਿੰਦੇ 12 ਰੁਪਏ। ਮੈਂ ਉੱਥੇ ਜਾ ਕੇ ਦਫ਼ਤਰ ਜਮ੍ਹਾਂ ਕਰਾ ਦਾਂਗਾ। ਕਹਿੰਦੇ ਤੁਸੀਂ ਔਨਲਾਈਨ ਕਰਾ ਦਿਓ, ਮੈਨੂੰ ਦੱਸ ਦੇਣਾ ਕਿਸ ਤਰ੍ਹਾਂ ਜਮ੍ਹਾਂ ਕਰਾਉਣਾ। ਉਹ ਮੈਂ ਜਮ੍ਹਾਂ ਉਹ ਕਰਨ ਲੱਗੇ ਅਤੇ ਮੈਂ ਦੇਖਿਆ ਕਿ ਜਿਸ ਵੇਲੇ ਮੈਨੂੰ ਉਹਨੇ ਮੈਨੂੰ ਜਿਸ ਤਰ੍ਹਾਂ ਦੱਸ ਰਿਹਾ ਕਰ ਰਿਹਾ ਸੀਗਾ ਅਤੇ ਨਹੀਂ, OTP ਉਹ ਬਾਅਦ ਦੀ ਗੱਲ ਹੈ।
ਤੇ ਤੁਹਾਨੂੰ ਕੋਈ OTP ਵਗੈਰਾ ਵੀ ਆਇਆ ਸੀ?
ਉਹ ਮੈਂ ਕਰ ਹੀ ਰਿਹਾ ਸੀ ਅਤੇ ਉਹ ਮੇਰਾ ਟੈਲੀਫੋਨ ਫਾਸਟ ਰਨ ਹੋਣਾ ਸ਼ੁਰੂ ਹੋ ਗਿਆ। ਉਹਨੇ ਜਦ ਹੈਂਗ ਹੋ ਗਿਆ, ਸਾਰੇ OPT ਮੇਰੇ ਕੋਲ ਵੀ ਆਉਂਦਾ, ਉਸ ਕੋਲ ਵੀ ਆਉਂਦਾ ਰਿਹਾ। ਮੈਂ ਕੋਈ ਉਸਨੂੰ ਦੱਸਿਆ ਨਹੀਂ ਹੈਗਾ। ਉਸ OPT 'ਤੇ ਉਹਨੇ ਮੈਨੂੰ ਲੱਗਿਆ ਕਿ ਮੇਰੇ ਨਾਲ ਫਰਾਡ ਹੋ ਗਿਆ।
ਇਹ ਬਿਜਲੀ ਦਾ ਸੀਗਾ ਬਿੱਲ ਦਾ?
ਬਿਜਲੀ ਦਾ ਬਿੱਲ ਦਾ ਉਹਨਾਂ ਨੇ ਕੀਤਾ ਸੀ। ਮੈਂ ਨਾ State Bank of India Millerganj ਖੜ੍ਹਾ ਸੀਗਾ। ਉੱਥੇ ਨਾ 6 ਨੰਬਰ ਗਲੀ 'ਚ ਮੇਰਾ ਕਲਾਇੰਟ ਸੀਗਾ, ਉਸ ਕੋਲ ਮੈਂ ਗਿਆ ਸੀ, ਪੇਮੈਂਟ ਲੈਣੀ ਸੀਗੀ। ਉਸ ਤੋਂ ਬਾਅਦ ਕੀ ਹੋਇਆ ਕਿ ਮੈਂ ਉਹ ਟੈਲੀਫੋਨ, ਮੈਂ ਕਿਹਾ ਯਾਰ ਮੇਰਾ ਤਾਂ ਫਰਾਡ ਹੋ ਰਿਹਾ। ਮੈਂ ਇੱਕਦਮ ਜੰਡੂ ਟਾਵਰ ICICI bank 'ਚ ਮੇਰਾ ਖਾਤਾ, ਇਹ ਮੇਰਾ ਪਰਸਨਲ ਖਾਤਾ ਸੀਗਾ, ਉੱਥੇ ਗਿਆ ਮੈਂ। ਉੱਥੇ ਪਹਿਲੇ ਕਲਰਕ ਨੂੰ ਮਿਲਿਆ। ਮੈਂ ਕਿਹਾ ਜੀ, ਮੇਰਾ ਖਾਤਾ ਦੇਖੋ, ਮੇਰਾ ਫਰਾਡ ਹੋਇਆ ਲੱਗਦਾ। ਉਹਨੇ ਖਾਤਾ ਖੋਲ੍ਹਿਆ, ਉਹਨੇ ਮੇਰੇ ਤੋਂ ਪੈਨ ਨੰਬਰ ਪੁੱਛਿਆ, ਪੈਨ ਨੰਬਰ ਮੈਨੂੰ ਜ਼ਬਾਨੀ ਯਾਦ ਹੈ। ਉਹ ਕਹਿੰਦੀ ਖਾਤਾ ਨਹੀਂ ਅੰਕਲ ਤੁਹਾਡਾ ਠੀਕ ਹੈ। ਮੈਨੂੰ ਫਿਰ ਤਸੱਲੀ ਹੋਈ। ਉਹਨੂੰ ਮੈਂ ਕਿਹਾ ਮੈਡਮ ਜੀ, ਮੇਰੇ ਨਾ ਖਾਤਾ ਚੈੱਕ ਕਰੋ, ਮੇਰੇ ਨਾਲ ਫਰਾਡ ਹੋਇਆ ਲੱਗਦਾ। ਉਹਨੇ ਕਹਿੰਦੀ ਠੀਕ ਹੈ ਅੰਕਲ, ਕੁਛ ਨਹੀਂ ਹੋਇਆ, ਤੁਸੀਂ ਪੇਟੀਐਮ ਦੇ ਥਰੂ ਨਾ ਕੋਈ ਪੇਮੈਂਟ ਕਰੋ, ਤੁਸੀਂ ਜੇ ਕਰਨੀ ਹੈ ਆਈਫੋਨ। ਉਹਨੇ ਮੇਰਾ ਆਈਫੋਨ ਨਾ ਮੈਨੂੰ ਇੰਸਟਾਲ ਵੀ ਕਰਕੇ ਦਿੱਤਾ। ਅੱਛਾ, ਮੈਂ ਕਿਹਾ ਠੀਕ ਹੈ। ਮੈਂ ਕਿਹਾ ਅੱਧਾ ਪੌਣਾ ਘੰਟਾ ਮੈਂ ਰਿਹਾ, ਕੁਛ ਨਹੀਂ ਹੋਇਆ। ਮੈਂ HDFC bank 'ਚ ਗਿਆ ਜੇ ਆਪਣੇ ਕੋਈ ਨਿਫਟ ਕਰਾਉਣੀ ਸੀਗੀ ਫਰਮ ਵੱਲੋਂ। ਉਹ ਗਿਆ ਅਤੇ ਜਿਵੇਂ ਨਿਫਟ ਕਰਾਈ ਰਿਹਾ, ਟਕ ਟਕ ਕਰਕੇ 6 ਟ੍ਰਾਂਜੈਕਸ਼ਨਾਂ ਮੇਰੀਆਂ ਨਿਕਲ ਗਈਆਂ। ਮੈਂ ਇਮੀਡੀਏਟਲੀ ਨਾ ਵਾਪਸ ਬੈਂਕ ਆ ਗਿਆ।
ਕਿੰਨੇ ਅਮਾਉਂਟ ਸੀਗੀ ਜੀ?
ਇਹ ਵੱਖ ਵੱਖ ਅਮਾਊਂਟਾਂ ਸੀ। ਟੋਟਲ ਅਮਾਊਂਟ 6,74,676।
5 ਲੱਖ ਕੇ 6 ਲੱਖ?
ਨਾ ਸੌਰੀ, 5 ਲੱਖ, 5,74,000 ਸਮ। ਇਹ ਹੈਗੀ ਨਵੰਬਰ ਦੀ ਗੱਲ, 21 ਨਵੰਬਰ ਦੀ। ਮੈਂ ਫਿਰ ਮੈਡਮ ਕੋਲ, ਮੈਂ ਮੈਡਮ ਜੀ ਮੇਰਾ ਦੇਖੋ, ਤੁਸੀਂ ਕਹਿੰਦੇ ਕੁਛ ਨਹੀਂ ਹੈਗਾ, ਫਰਾਡ ਹੋ ਗਿਆ, ਸਾਰੇ ਪੈਸੇ ਨਿਕਲ ਗਏ ਨੇ। ਉਹ ਨਾ ਉਸੇ ਵੇਲੇ ਮੈਨੂੰ ਕਸਟਮਰ ਕੇਅਰ ਨਾਲ ਗੱਲ ਕਰਾਈ, ਉਹਨਾਂ ਜਿੱਥੇ ਵੀ ਕਸਟਮਰ ਕੇਅਰ ਹੈ, ਪਤਾ ਨਹੀਂ ਬੈਂਗਲੌਰ ਹੈ ਕਿ ਕਿੱਥੇ ਆ, ਉਹ ਗੱਲ ਕਰਾਈ। ਉਹਨਾਂ ਨੇ ਕਿਹਾ ਜੀ ਤੁਸੀਂ ਕੀ ਜਿਹੜਾ ਹੈਗਾ ਨੋਟ ਕਰ ਲੈਂਦੇ ਹਾਂ, ਸੋ ਤੁਸੀਂ ਨਾ ਪਹਿਲੇ ਸਾਈਬਰ ਕ੍ਰਾਈਮ। ਮੈਂ ਨਾਲ ਦੀ ਨਾਲ ਸਾਈਬਰ ਕ੍ਰਾਈਮ ਚਲਾ ਗਿਆ, ਉੱਥੇ ਰਿਪੋਰਟ ਦਰਜ ਕਰਾਈ ਉਹਨਾਂ ਨੇ ਸਾਰੀ।
ਕਿਹੜੀ ਤਰੀਕ ਨੂੰ ਸੀਗਾ ਜੀ ਇਹ?
21 ਤਰੀਕ ਨੂੰ, 21 ਨਵੰਬਰ, ਸੇਮ ਡੇ।
ਇਹ ਕਿਹੜਾ ਸਾਲ ਕਿਹੜਾ ਸੀਗਾ ਇਹ?
22।
ਅੱਛਾ, 2022 ਦੀ ਗੱਲ।
2022 ਦੀ ਗੱਲ ਆ।
ਅੱਛਾ ਜੀ।
ਸਾਈਬਰ ਕ੍ਰਾਈਮ ਦੇ ਕਰਾ ਦੇ ਨਾਲ ਦੀ ਨਾਲ ਮੈਂ ਇੱਥੇ ਆ ਕੇ ਚੌਂਕੀ 'ਚ ਵੀ ਰਿਪੋਰਟ ਕਰਤੀ, ਐਪਲੀਕੇਸ਼ਨ ਲਿਖ ਕੇ ਦਿੱਤੀ। ਇਹਨੂੰ ਮੈਂ ਕਿਹਾ ਯਾਰ FIR ਦਰਜ, ਕਹਿੰਦੀ FIR ਦਰਜ ਇਨਕੁਆਇਰੀ ਤੋਂ ਬਾਅਦ ਹੋਏਗਾ, ਕਿਹਦੇ ਨਾਂ 'ਤੇ ਕਰਨੀ, ਕਿਹਦੇ ਨਾਂ 'ਤੇ ਕਰੀਏ? ਕਹਿੰਦੇ ਕੋਈ ਹੈ ਹੀ ਨਹੀਂ ਜਦ ਨਾਂ ਹੀ।
ਮੈਂ ਚਲੋ, ਉਸ ਤੋਂ ਬਾਅਦ ਮੈਂ ਫਾਲੋ ਕਰਦਾ ਰਿਹਾ, ਉੱਧਰੋਂ ਮੈਸੇਜ ਵੀ ਆਏ ਮੈਨੂੰ ਸਾਈਬਰ ਕ੍ਰਾਈਮ ਦੇ।
ਤੁਸੀਂ ਕੀ ਸਾਈਬਰ ਕ੍ਰਾਈਮ ਨੂੰ ਫੋਲੋ ਕਰਦੇ ਰਹੇ ਕਿ RBI ਨੂੰ, ਦੋਨਾਂ ਪਾਸੇ?
ਸਾਈਬਰ ਕ੍ਰਾਈਮ ਦੇ, ਪਹਿਲੇ ਸਾਈਬਰ ਕ੍ਰਾਈਮ ਦੇ ਕੀਤਾ, ਦੱਸੋ ਦੱਸੋ। ਉਹ ਮੈਨੂੰ ਸਾਲ ਤਾਂ ਐਵੇਂ ਹੀ ਲੰਘ ਗਿਆ, ਪਤਾ ਹੀ ਨਹੀਂ ਚੱਲਿਆ ਉਹਨੂੰ ਕੀ ਹੋਇਆ। ਸਾਲ ਮਤਲਬ ਕਿ 7-8 ਮਹੀਨੇ ਲੰਘ ਗਏ, ਨਹੀਂ ਪਤਾ ਲੱਗਿਆ। ਉਹ ਮੈਨੂੰ ਕਿਹਾ ਜੀ ਸਾਨੂੰ ਪਤਾ ਲੱਗ ਗਿਆ ਦੋ ਬੰਦਿਆਂ ਦਾ। ਮੈਂ ਕਿਹਾ ਦੱਸ ਤਾਂ ਦਿਓ ਉਹਨਾਂ ਦਾ ਐਡਰੈਸ। ਕਹਿੰਦੇ ਉਹ ਨਹੀਂ ਅਸੀਂ ਦੱਸ, ਸਾਡਾ ਸੀਕਰੇਟ ਹੈ। ਚਲੋ ਕਰਦੇ ਕਰਾਂਦੇ 23 ਨੂੰ ਨਾ ਇਹਨਾਂ ਨੇ ਮੇਰੀ ਰਿਪੋਰਟ ਬਣਾ ਕੇ, ਪਤਾ ਲੱਗਿਆ ਉਹਨਾਂ ਨੇ ਮੇਰੀ ਰਿਪੋਰਟ ਬਣਾ ਕੇ SSP ਸਾਹਿਬ ਨੂੰ ਭੇਜ ਦਿੱਤੀ। SSP office ਮੈਂ ਚੱਕਰ ਲਾਉਂਦਾ ਰਿਹਾ, ਉੱਥੇ ਲਾਇਆ ਅਤੇ ਉਹ ਫਿਰ ਮੈਨੂੰ ਪਤਾ ਕਰਿਆ, ਉਹ ਕਹਿੰਦੇ ਜੀ ਤੁਹਾਡਾ ਲੀਗਲ ਓਪੀਨੀਅਨ ਲਈ ਭੇਜਿਆ ਉਹਨਾਂ ਨੇ। ਮੈਂ ਚਲੋ ਕੋਈ ਨਹੀਂ। ਉਹ ਲੀਗਲ ਓਪੀਨੀਅਨ ਤੋਂ ਬਾਅਦ ਵੀ ਵਾਪਸ ਆ ਗਿਆ। ਮੈਂ ਉੱਥੇ ਜਾ ਕੇ ਫਿਰ ਪਤਾ ਕੀਤਾ, ਉਹ ਫਿਰ ਵੀ ਉਹਨਾਂ ਨੇ ਮੈਨੂੰ ਕੋਈ SSP ਸਾਹਿਬ ਮਿਲੇ ਨਹੀਂ, ਕੋਈ ਪਤਾ ਹੀ ਨਹੀਂ ਲੱਗਿਆ। ਮੈਂ ਮੀਨਵਾਈਲ ਨਾਲ RBI ਨੂੰ ਵੀ ਚਿੱਠੀਆਂ ਲਿਖਤੀਆਂ, ਨਾਲ ਅਬੈਂਡੈਂਸ ਬੈਂਕਿੰਗ ਨੂੰ ਵੀ ਚਿੱਠੀ ਲਿਖਤੀ। ਉਹ ਔਨਲਾਈਨ ਸਾਰਾ ਕੁਝ ਹੈ ਸੀਗਾ। ਉਹਨਾਂ ਨੇ ਮੇਰਾ ਕੇਸ ਰਿਜੈਕਟ ਕੀਤਾ। ਫਿਰ ਮੈਂ ਉਹਨੂੰ ਕੰਪਲੇਂਟ ਕੀਤੀ। ਇਸ ਤਰ੍ਹਾਂ ਅਸੀਂ ਲਿਖਾ ਪੜ੍ਹੀ ਕਰਦੇ ਰਹੇ। ਅਖੀਰ 'ਤੇ ਇਹ ਤੁਸੀਂ ਦੇਖੋ, ਇਹ ਆਪਣੇ 2023 ਦੇ ਵਿੱਚ ਜਿਸ ਤਰ੍ਹਾਂ ਮੇਰੇ ਪੈਸੇ ਗਏ ਸੀ, ਸੇਮ ਸੀਕੁਐਂਸ ਦੇ ਵਿੱਚ 2023 ਦੇ ਵਿੱਚ ਮੈਨੂੰ ਪੈਸੇ ਵਾਪਸ ਆ ਗਏ ਸੀ, ਸਾਰੇ ਪੈਸੇ ਆ।
10ਵੇਂ ਮਹੀਨੇ ਸਾਰੇ ਪੈਸੇ ਆ ਗਏ ਜੀ? ਅੰਕਲ, ਹੁਣ ਇੱਕ FIR ਵੀ ਦਰਜ ਕੀਤੀ ਆ, ਉਹ ਕਿੰਨੇ ਮਹੀਨੇ ਬਾਅਦ FIR ਦਰਜ ਕੀਤੀ, ਤੁਹਾਨੂੰ ਪਤਾ ਲੱਗਿਆ ਇਸ ਗੱਲ ਦਾ?
ਮੈਨੂੰ ਤਾਂ ਪਤਾ ਹੀ ਨਹੀਂ FIR ਇਹਨਾਂ ਨੇ ਦਰਜ ਕੀਤੀ ਕਿ ਨਹੀਂ ਕੀਤੀ।
ਹਾਂ,
ਮੈਨੂੰ ਤਾਂ ਤੁਹਾਡੇ ਤੋਂ ਪਤਾ ਲੱਗ ਗਿਆ ਮੇਰੀ FIR ਦਰਜ ਹੋਈ ਹੈ।
ਤੇ ਲੱਗਦਾ ਨਹੀਂ ਆ 20 ਮਹੀਨੇ ਲਾਤੇ ਵੀ ਤੁਹਾਡੇ ਪੈਸੇ ਵੀ ਵਾਪਸ ਆ ਗਏ, ਇਹਨਾਂ ਨੂੰ ਇਸ ਗੱਲ ਦਾ ਕੁਝ ਵੀ ਨਹੀਂ ਪਤਾ ਹੈਗਾ।
ਕਿਉਂ? ਮੈਂ ਹੁਣ ਇਹਨਾਂ ਬਾਰੇ ਕੀ ਕਰ ਸਕਦੇ ਆਪਾਂ? ਦੇਖੋ, 21/11 ਦਾ ਮੇਰੇ ਪੈਸੇ ਗਏ ਨੇ ਅਤੇ 21/11 ਤੋਂ ਬਾਅਦ ਪੈਸੇ ਮੇਰੇ ਵਾਪਸ ਆਏ ਨੇ। ਤੁਸੀਂ ਇਹ ਦੇਖ ਲਓ, 19/10/23 ਨੂੰ, ਰਫਲੀ 10 ਮਹੀਨੇ ਹੋ ਗਏ ਨਾ, 22 10।
ਪੈਸੇ ਆਏ ਨੂੰ ਕਿੰਨਾ 10 ਮਹੀਨੇ ਹੋ ਗਏ
ਦੇਖੋ, 19/10/23 ਨੂੰ ਵਾਪਸ ਆ ਗਏ ਸੀ। 23 ਨੂੰ ਆਏ ਨੂੰ 7 ਮਹੀਨੇ ਤਾਂ ਹੋ ਹੀ ਗਏ ਆਏ ਨੂੰ, 6 ਮਹੀਨੇ ਇਸ ਮਹੀਨੇ ਦੇ ਹੋ ਗਏ, 6 ਦੇ 2 8।
ਤਕਰੀਬਨ 10 ਮਹੀਨੇ। ਅੱਛਾ ਜੀ, ਤੇ ਕੰਪਲੇਂਟ ਲਿਖਾਈ ਨੂੰ 20 ਮਹੀਨੇ ਹੋ ਗਏ,
ਕੰਪਲੇਂਟ ਸੇਮ ਡੇ ਲਿਖਾ ਦੀ 21 22 21 ਨੂੰ।
ਉਹ 20 ਮਹੀਨੇ ਤਕਰੀਬਨ ਹੋ ਗਏ, ਤੇ ਹੁਣ ਉਹਨਾਂ ਨੇ FIR ਦਰਜ ਕੀਤੀ।
ਹਾਂ, 20 ਮਹੀਨੇ।
ਕੀ ਕਹਿਣਾ ਚਾਹੁੰਦੇ ਹੋ ਆਮ ਲੋਕਾਂ ਨੂੰ ਵੀ?
ਉਹ ਉਹਨਾਂ ਦੀ ਇਹ ਪਤਾ ਲੱਗਦਾ ਕਿ ਉਹ ਕਿੰਨਾ ਫਾਸਟ ਕੰਮ ਕਰਦੇ ਨੇ ਕਿ ਲੋਕ ਕਿੰਨੇ ਖੁਸ਼ ਹੋਣਗੇ ਉਹਨਾਂ ਦੇ ਇਹੋ ਜਿਹੇ ਕੰਮ 'ਤੇ, ਕਿ ਜਿਹੜੀ ਇੱਕ FIR ਦਰਜ ਕਰਨੀ ਹੈ, ਇੱਕ ਇਨਕੁਆਇਰੀ ਕਰਨੀ ਹੈ, ਉਹ ਇਨਕੁਆਇਰੀ ਸਾਲੇ 20 ਮਹੀਨੇ 'ਚ ਲਗਾਉਂਦੇ ਨੇ ਅਤੇ ਕੀ ਕਿਸੇ ਨੂੰ ਫੜਨਗੇ ਉਹ।
ਹੁਣ ਤੁਹਾਡੇ ਪੈਸੇ ਵਾਪਸ ਆ ਗਏ ਤਾਂ ਉੱਥੋਂ ਤੋਂ?
ਪੈਸੇ ਮੇਰੇ ਆ ਗਏ ਸਾਰੇ, ਉਹ ਮੇਰੀ ਖਤੋ ਕਿਤਾਬ।
ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਤੁਹਾਡੇ ਨਾਲ ਧੋਖਾ ਹੋਇਆ ਵੀ ਇਸ ਤਰ੍ਹਾਂ ਨਾਲ ਲੋਕ ਨਾ ਕਰਨ, ਜਾਂ ਕੋਈ ਇਸ ਤਰ੍ਹਾਂ ਦਾ OTP ਆਉਂਦਾ ਜਾਂ
ਇਹ OTP ਮੈਂ ਦਿੱਤਾ ਹੀ ਨਹੀਂ ਉਹਨਾਂ ਨੂੰ,
ਇਸ ਤਰ੍ਹਾਂ ਕੋਈ ਫੋਨ ਕਾਲ ਆਉਂਦੀ ਹੈ ਨਾ ਉਹ 'ਤੇ ਵਿਸ਼ਵਾਸ?
ਨਾ ਉਹਨੂੰ ਅਟੈਂਡ ਨਹੀਂ। ਅੱਜ ਕੱਲ੍ਹ ਨਾ ਨਵਾਂ ਇੱਕ ਕੇਸ ਚੱਲ ਗਿਆ, ਤੁਹਾਨੂੰ ਜੀ ਅਸੀਂ ਉਹ ਬੈਂਕਿੰਗ ਦੇ ਨਿਫਟੀ 'ਚ ਤੁਹਾਨੂੰ ਦੱਸਦੇ ਹਾਂ, ਤੁਸੀਂ 5000 ਰੁਪਏ ਲਾਓ, ਤੁਹਾਨੂੰ ਇੰਨੀ ਕਮਾਈ ਹੋਏਗੀ। ਉਹ ਵੀ ਫਰਾਡ ਹੈਗਾ। ਅੱਜ ਕੱਲ੍ਹ ਬਹੁਤ ਫਰਾਡ ਹੋ ਰਹੇ, ਇਸ ਤੋਂ ਬਚ ਕੇ ਰਹਿਣਾ ਚਾਹੀਦਾ। ਕੋਈ ਵੀ ਅਨਨੋਨ ਕਾਲ ਆ ਜਾਏ ਕੁਛ, ਉਹਨੂੰ ਅਟੈਂਡ ਹੀ ਨਹੀਂ ਕਰਨਾ ਚਾਹੀਦਾ।